ਆ ਵੀਰ ਜੀ ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ, ਜਿਹਨਾਂ ਨੇ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਆਪੇ ਆਪ ਪਿਛਾ ਹੋ ਜਾਵਣ। ਨਹੀਂ ਯਾਰ, ਇਹ ਗਲਤ ਗੱਲ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇੱਕ ਮਹਿਲਾ ਸਮੇਤ ਕੁਝ ਲੋਕ ਘਰ ਦੀ ਛੱਤ ਤੇ ਖੜੇ ਨੇ ਤੇ ਦੂਜੇ ਪਾਸੇ ਵੱਡੀ ਗਿਣਤੀ 'ਚ ਲੋਕ ਗਲੀ 'ਚ ਬਾਹਰ ਖੜੇ ਨੇ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਇੱ.ਟਾਂ ਰੋ.ੜੇ ਮੀਂਹ ਵਾਂਗ ਵਰ੍ਹਾਏ ਜਾ ਰਹੇ ਨੇ। ਪੂਰਾ ਪਿੰਡ ਹੀ ਜੰਗ ਦਾ ਮੈਦਾਨ ਬਣਿਆ ਦਿਖਾਈ ਦਿੱਤਾ ਹੈ। ਕਾਫੀ ਸਮਾਂ ਦੋਵੇਂ ਧਿਰਾਂ ਵਿਚਾਲੇ ਇਹ ਗਹਿ ਗੱਚ ਲੜਾਈ ਹੁੰਦੀ ਦਿਖਾਈ ਦਿੱਤੀ ਹੈ।
ਆ ਵੀਰ ਜੀ ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ, ਜਿਹਨਾਂ ਨੇ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਆਪੇ ਆਪ ਪਿਛਾ ਹੋ ਜਾਵਣ। ਨਹੀਂ ਯਾਰ, ਇਹ ਗਲਤ।
ਹੰਗਾਮੇ ਦੀਆਂ ਲੜਾਈ ਦੀਆਂ ਇਹ ਤਸਵੀਰਾਂ ਜਲਾਲਾਬਾਦ ਦੀਆਂ ਦੱਸੀਆਂ ਜਾ ਰਹੀਆਂ ਨੇ। ਇਲਾਕੇ ਦੇ ਪਿੰਡ ਅਰਨੀਵਾਲਾ 'ਚ ਇਹ ਝੜਪ ਹੋਈ ਦੱਸੀ ਜਾ ਰਹੀ ਹੈ। ਆਖਰ ਝੜਪ ਕਿਉਂ ਹੋਈ, ਇਸ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ ਕਿ ਸਰਪੰਚ ਵੱਲੋਂ ਪਿੰਡ 'ਚ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਜਾ ਰਿਹਾ ਸੀ। ਇਸ ਨੂੰ ਲੈ ਕੇ ਦੋਵੇਂ ਧਿਰਾਂ ਵਿਚਾਲੇ ਤਕਰਾਰ ਹੋ ਗਈ ਤੇ ਦੇਖਦੇ ਹੀ ਦੇਖਦੇ ਤਕਰਾਰ ਝੜਪ 'ਚ ਤਬਦੀਲ ਹੋ ਗਈ। ਦੋਵਾਂ ਧਿਰਾਂ ਵਿਚਾਲੇ ਇੱ.ਟਾਂ ਰੋ.ੜੇ ਚੱਲਣੇ ਸ਼ੁਰੂ ਹੋ ਗਏ। ਝੜਪ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਇਸ ਮਾਮਲੇ 'ਚ ਅਜੇ ਤੱਕ ਕਿਸੇ ਵੀ ਧਿਰ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਤੇ ਨਾ ਹੀ ਇਸ ਮਾਮਲੇ 'ਚ ਕੋਈ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਣ ਤੇ ਮੁਲਜ਼ਮਾਂ ਵੱਲੋਂ ਸਰਪੰਚ ਤੇ ਉਸਦੇ ਸਾਥੀਆਂ ਤੇ ਇਹ ਹਮਲਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਹ ਮਾਹੌਲ ਭਖਿਆ ਦਿਖਾਈ ਦਿੱਤਾ ਹੈ।
ਆ ਵੀਰ ਜੀ ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ, ਜਿਹਨਾਂ ਨੇ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਆਪੇ ਆਪ ਪਿਛਾ ਹੋ ਜਾਵਣ। ਨਹੀਂ ਯਾਰ, ਇਹ ਗਲਤ ਗੱਲ।
ਗੱਡੀ ਪਿੱਛਾ ਕਰ ਲਓ।
ਤੁਸੀਂ ਪਿੱਛੇ ਜਾਓ, ਮੈਨੂੰ ਪਤਾ ਸਾਰਾ। ਰਮਨ, ਚੱਲ ਤੂੰ ਪਿੱਛੇ ਰਮਨ।
ਉਹ ਲਵਲੀ ਵੀਰ, ਗੱਡੀ ਪਿੱਛਾ ਗੱਡੀ ਹੁੰਦੇ।
ਇੱਥੇ ਦੱਸ ਦਈਏ ਕਿ ਪਿਛਲੇ ਦਿਨ ਵੀ ਇੱਕ ਹੋਰ ਵੀਡੀਓ ਜਲਾਲਾਬਾਦ ਤੋਂ ਸਾਹਮਣੇ ਆਈ ਸੀ, ਜਿੱਥੋਂ ਦੇ ਪਿੰਡ ਟਿਵਾਣਾ ਕਲਾਂ 'ਚ ਸਰਪੰਚ ਤੇ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇੱਥੇ ਵੀ ਵਜ੍ਹਾ ਨਸ਼ਾ ਵੇਚਣ ਤੋਂ ਰੋਕਣਾ ਹੀ ਬਣੀ ਸੀ। ਜਾਣਕਾਰੀ ਮੁਤਾਬਕ ਹਸਪਤਾਲ 'ਚ ਪਏ ਇਸ ਸਰਪੰਚ ਵੱਲੋਂ ਇਲਾਕੇ ਦੇ ਨਸ਼ਾ ਤਸਕਰਾਂ ਨੂੰ ਨਸ਼ਾ ਨਾ ਵੇਚਣ ਦੀ ਗੱਲ ਕਹੀ ਗਈ ਸੀ, ਜਿਸ ਦੇ ਚੱਲਦੇ ਤੈਸ਼ 'ਚ ਆਏ ਤਸਕਰਾਂ ਨੇ ਪਿੰਡ ਦੇ ਸਰਪੰਚ ਦੇ ਘਰ 'ਚ ਦਾਖਲ ਹੋ ਉਸ ਤੇ ਜਾਨਲੇਵਾ ਹਮਲਾ ਕਰ ਦਿੱਤਾ ਸੀ, ਜਿਸ ਕਾਰਨ ਸਰਪੰਚ ਤੇ ਉਸ ਦੇ ਪਰਿਵਾਰਕ ਮੈਂਬਰ ਗੰਭੀਰ ਜ਼ਖਮੀ ਹੋ ਗਏ ਸੀ। ਤੇ ਅਜੇ ਇਹ ਮਾਮਲਾ ਸ਼ਾਂਤ ਨਹੀਂ ਹੋਇਆ ਸੀ ਕਿ ਇੱਕ ਹੋਰ ਵੀਡੀਓ ਇਸੇ ਇਲਾਕੇ ਦੀ ਸਾਹਮਣੇ ਆਈ ਹੈ, ਜਿੱਥੇ ਸਰਪੰਚ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ।
ਤੁਹਾਨੂੰ ਦੱਸਾਂਗੇ ਅਸੀਂ। ਇਹਦੇ ਵਿੱਚ ਸੁਣ ਲਓ, ਤੁਹਾਡੇ ਪਿੰਡ ਦਾ ਲਖਵਿੰਦਰ ਲੱਖਾ, ਜਿੰਦਾ, ਲਵਪ੍ਰੀਤ, ਬਲਵੀਰ ਸਿੰਘ ਦਾ ਤੇ ਖੁਦ ਬਲਵੀਰ ਸਿੰਘ, ਇਹ ਨਾਂ ਇਹਨਾਂ ਨੇ ਲਿਖ ਕੇ ਦਿੱਤੇ। ਜੇ ਕਿਸੇ ਨੂੰ ਇਤਰਾਜ਼ ਆ ਕੋਈ ਵੀ ਇਹ ਗਲਤ ਲਿਖਾਇਆ ਤਾਂ ਦੱਸ ਸਕਦੇ ਹੋ। ਸਹੀ ਆ ਨਾ? ਜਦੋਂ ਇਹਨਾਂ ਨੂੰ ਜਦੋਂ ਇਹਨਾਂ ਨੂੰ ਫੜਨ ਆਈਏ, ਸਾਥ ਦਓਗੇ? ਤੇ ਜੇ ਸਾਥ ਨਾ ਦਿੱਤਾ ਤੇ ਫੇਰ ਫਿਰ ਤੁਸੀਂ ਗੁਨਾਹਗਾਰ ਜੇ। ਗੁਰੂ ਘਰ ਬੈਠੇ ਹੋ, ਸਾਥ ਦੇਣਾ ਪੈਣਾ ਜੀ, ਫੇਰ ਨਸ਼ਾ ਖਤਮ ਹੋਊਗਾ। ਠੀਕ ਆ ਜੀ, ਸਾਰਿਆਂ ਦਾ ਧੰਨਵਾਦ ਜੀ।
ਆ ਵੀਰ ਜੀ, ਵੇਖ ਲਓ, ਮਨਪ੍ਰੀਤ ਸਰਪੰਚ ਜਿਨ੍ਹਾਂ ਦੇ ਵੱਲੋਂ ਜਿਹਨਾਂ ਮਨਪ੍ਰੀਤ ਸਰਪੰਚ ਨੂੰ ਇੱਟਾਂ ਮਾਰੀ ਗਿਆ ਕ੍ਰੋਧ ਦੇ ਵਿੱਚ।
ਆਪੇ ਦਾ ਪਿੱਛਾ ਹੋ ਜਾਵਣਾ। ਨਹੀਂ ਯਾਰ, ਇਹ ਗਲਤ ਗੱਲ। ਗੱਡੀ ਪਿੱਛਾ ਕਰ ਲਓ।
ਤੁਸੀਂ ਪਿੱਛੇ ਜਾਓ, ਮੈਨੂੰ ਪਤਾ ਸਾਰਾ। ਰਮਨ, ਚੱਲ ਤੂੰ ਪਿੱਛੇ ਰਮਨ।
ਉਹ ਲਵਲੀ ਵੀਰ, ਗੱਡੀ ਵੀ ਗੱਡੀ ਜਾਂਦੇ।
ਇੱਥੇ ਦੱਸ ਦਈਏ ਕਿ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਨਸ਼ੇ ਖਿਲਾਫ ਯੁੱਧ ਸ਼ੁਰੂ ਕੀਤਾ ਗਿਆ ਹੈ। ਲਗਾਤਾਰ ਸਰਕਾਰ ਵੱਲੋਂ ਤਸਕਰਾਂ ਤੇ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਸਰਕਾਰ ਵੱਲੋਂ ਤਸਕਰਾਂ ਦੀਆਂ ਜਾਇਦਾਦਾਂ ਨੂੰ ਮਲੀਆਮੇਟ ਕੀਤਾ ਜਾ ਰਿਹਾ ਹੈ, ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਸਕਰਾਂ ਨੂੰ ਗ੍ਰਿਫਤਾਰੀ ਦੇ ਲਈ ਬਕਾਇਦਾ ਨਾਕੇ ਤੱਕ ਲਗਾਏ ਜਾ ਰਹੇ ਨੇ। ਇਸ ਵਿਚਾਲੇ ਹੀ ਹੁਣ ਇਹ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਇਸ ਮਾਮਲੇ 'ਚ ਅੱਗੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.